ਆ ਮੁੰਡਾ ਵੇਖੋ ਪੀਲੀ ਜੈਕਟ ਪਾ ਕੇ ਗਾਡਰ ਵਰਗਾ, ਥਾਣੇਦਾਰ ਨੂੰ ਖੰਗਾਰਾ ਮਾਰੇ, ਪੈਂਟ ਕਰ ਦਿੰਦਾ ਗਿੱਲੀ। ਠੋਕੋ ਤਾੜੀ ਇਹਦੇ ਨਾਂ ਦੀ।
ਹੀ ਮਾੜੀ ਗੱਲ ਹੈ ਕਿ ਸਾਡੇ ਖਿਲਾਫ ਇਹ ਜਿਹੀ ਜਿਹੜੀ ਭਾਸ਼ਾ ਉਹ ਇੱਕ ਬਹੁਤ ਹੀ ਵੱਡੇ ਅਹੁਦੇਦਾਰ ਵੱਲੋਂ ਇਹ ਬੋਲੀ ਗਈ ਹੈ ਔਰ ਮੈਂ ਇਹਦੀ ਘੋਰ ਉਲੰਘਣਾ। ਆਪਣੇ ਪਰਿਵਾਰਾਂ ਸਮੇਤ ਇਸ ਸਮਾਜ ਦੇ ਵਿੱਚ ਰਹਿੰਦੇ ਹਾਂ। ਸਾਡੇ ਬੱਚੇ ਸਾਨੂੰ ਪੁੱਛਦੇ ਨੇ ਵੀ ਇਹੋ ਜਿਹੀ ਜਿਹੜੀ ਆ ਭਾਸ਼ਾ ਸਾਡੇ ਖਿਲਾਫ ਕਿਉਂ ਬੋਲੀ। ਮਹਿਲਾ ਸਬ ਇੰਸਪੈਕਟਰ, ASI ਔਰ ਬਹੁਤ ਹੀ ਉੱਚੇ ਰੈਂਕ 'ਤੇ ਪੁਲਿਸ ਅਫਸਰ ਸਾਹਿਬਾਨ ਨੇ। ਔਰ ਮੈਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ ਕਿ ਸਿੱਧੂ ਸਾਹਿਬ ਜੀ ਵੱਲੋਂ ਪੂਰੇ ਹੀ ਪੰਜਾਬ ਪੁਲਿਸ ਨੂੰ ਇਹ ਗੱਲ ਕਹੀ ਗਈ ਹੈ, ਨਾ ਕਿ ਇੱਕ
ਆ ਮੁੰਡਾ ਵੇਖੋ ਪੀਲੀ ਜੈਕਟ ਪਾ ਕੇ ਗਾਡਰ ਵਰਗਾ, ਥਾਣੇਦਾਰ ਨੂੰ ਖੰਗਾਰਾ ਮਾਰੇ, ਪੈਂਟ ਕਰ ਦਿੰਦਾ ਗਿੱਲੀ। ਠੋਕੋ ਤਾੜੀ ਇਹਦੇ ਨਾਂ ਦੀ।
ਆਪਣੇ ਇੱਕ ਸਾਥੀ ਨੂੰ ਕਹਿ ਰਹੇ ਹਨ, ਵੇਖੋ ਮੁੰਡਾ ਗਾਡਰ ਵਰਗਾ, ਪੀਲੀ ਜਾਕਟ ਵਾਲਾ, ਖੰਗੂਰਾ ਮਾਰ ਕੇ। ਕਿ ਇਸ ਤਰ੍ਹਾਂ ਦੇ ਸੀਨੀਅਰ ਲੀਡਰ ਆਪਣੀ ਹੀ ਫੋਰਸ ਬਾਰੇ ਇਸ ਤਰ੍ਹਾਂ ਦੇ ਸ਼ਬਦ ਵਰਤਣ ਔਰ ਉਹਨਾਂ ਨੂੰ ਬੇਇੱਜ਼ਤ ਕਰਨ, ਉਹੀ ਫੋਰਸ ਉਹਨਾਂ ਦੀ ਹਿਫਾਜ਼ਤ ਕਰਦੀ ਹੈ।
ਪੰਜਾਬ Congress ਪ੍ਰਧਾਨ ਨਵਜੋਤ ਸਿੰਘ ਸਿੱਧੂ, ਜੋ ਹਮੇਸ਼ਾ ਹੀ ਆਪਣੇ ਟਵੀਟ ਜਾਂ ਬਿਆਨਬਾਜ਼ੀਆਂ ਕਰਕੇ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਅਤੇ ਕੁਝ ਦਿਨ ਪਹਿਲਾਂ ਹੀ ਨਕੋਦਰ ਦੀ ਰੈਲੀ ਵਿੱਚ ਨਵਜੋਤ ਸਿੰਘ ਸਿੱਧੂ ਨੇ ਪੁਲਿਸ ਖਿਲਾਫ ਕੁਝ ਅਜਿਹੇ ਸ਼ਬਦ ਬੋਲ ਦਿੱਤੇ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤੇ ਸਭ ਤੋਂ ਪਹਿਲਾਂ ਤੁਹਾਨੂੰ ਵੀ ਨਵਜੋਤ ਸਿੰਘ ਸਿੱਧੂ ਦੀ ਇਹ ਵੀਡੀਓ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਨੇ ਪੁਲਿਸ ਦੇ ਖਿਲਾਫ ਅਪਸ਼ਬਦ ਦੀ ਵਰਤੋਂ ਕੀਤੀ ਹੈ।
ਆ ਮੁੰਡਾ ਵੇਖੋ ਪੀਲੀ ਜੈਕਟ ਪਾ ਕੇ ਗਾਡਰ ਵਰਗਾ, ਥਾਣੇਦਾਰ ਨੂੰ ਖੰਗਾਰਾ ਮਾਰੇ, ਪੈਂਟ ਕਰ ਦਿੰਦਾ ਗਿੱਲੀ। ਠੋਕੋ ਤਾੜੀ ਇਹਦੇ ਨਾਂ ਦੀ।
ਰੈਲੀ ਦੇ ਵਿੱਚ ਖੜੇ ਨੌਜਵਾਨ ਨੂੰ ਦੇਖ ਕੇ ਨਵਜੋਤ ਸਿੰਘ ਸਿੱਧੂ ਨੇ ਜੋ ਬਿਆਨਬਾਜ਼ੀ ਕੀਤੀ ਹੈ, ਉਸ ਬਿਆਨਾਂ ਦੇ ਆਧਾਰ ਤੇ ਜਲੰਧਰ ਦਿਹਾਤੀ ਪੁਲਿਸ 'ਚ ਤਾਇਨਾਤ ਬਲਬੀਰ ਸਿੰਘ ਅਤੇ ਡੀਐਸਪੀ ਦਿਲਸ਼ੇਰ ਸਿੰਘ ਚੰਦੇਲ ਨੇ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਪੁਲਿਸ ਦੀ ਬਹਾਦਰੀ ਯਾਦ ਕਰਾਉਣ ਦੀ ਕੋਸ਼ਿਸ਼ ਕੀਤੀ ਹੈ।
ਆ ਮੁੰਡਾ ਵੇਖੋ ਪੀਲੀ ਜੈਕਟ ਪਾ ਕੇ ਗਾਡਰ ਵਰਗਾ, ਥਾਣੇਦਾਰ ਨੂੰ ਖੰਗਾਰਾ ਮਾਰੇ, ਪੈਂਟ ਕਰ ਦਿੰਦਾ ਗਿੱਲੀ। ਠੋਕੋ ਤਾੜੀ ਇਹਦੇ ਨਾਂ ਦੀ।
सियासत के रंगों में न डूबो इतना कि वीरों की शहादत याद न आए। जरा सा याद कर लो वादे जबां के, अगर आपको अपनी जबां का कहा याद आए। ਸਾਥੀਓ, 2-3 ਦਿਨ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਨਵਜੋਤ ਸਿੰਘ ਸਿੱਧੂ ਆਪਣੇ ਇੱਕ ਸਾਥੀ ਨੂੰ ਕਹਿ ਰਹੇ ਹਨ, ਵੇਖੋ ਮੁੰਡਾ ਗਾਡਰ ਵਰਗਾ, ਪੀਲੀ ਜਾਕਟ ਵਾਲਾ, ਖੰਗੂਰਾ ਮਾਰ ਕੇ ਥਾਣੇਦਾਰ ਦੀ ਪੈਂਟ ਗਿੱਲੀ ਕਰ ਦੂ। ਬੜੇ ਸ਼ਰਮ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦੇ ਸੀਨੀਅਰ ਲੀਡਰ ਆਪਣੀ ਹੀ ਫੋਰਸ ਬਾਰੇ ਇਸ ਤਰ੍ਹਾਂ ਦੇ ਸ਼ਬਦ ਵਰਤਣ ਔਰ ਉਹਨਾਂ ਨੂੰ ਬੇਇੱਜ਼ਤ ਕਰਨ। ਉਹੀ ਫੋਰਸ ਉਹਨਾਂ ਦੀ ਹਿਫਾਜ਼ਤ ਕਰਦੀ ਹੈ, ਉਹਨਾਂ ਦੀ ਫੈਮਿਲੀ ਦੀ ਹਿਫਾਜ਼ਤ ਕਰਦੀ ਹੈ, ਉਹਨਾਂ ਦੀ ਰਾਖੀ ਕਰਦੀ ਹੈ। ਜੇ ਐਡੀ ਗੱਲ ਹੈ ਤਾਂ ਇਹ ਫੋਰਸ ਨੂੰ ਵਾਪਸ ਕਰਕੇ ਆਪਣੇ ਆਪ ਘੁੰਮਣ। 10-10, 20-20 ਬੰਦੇ ਇੱਕ ਇੱਕ ਕੰਪਨੀ ਆਪਣੇ ਨਾਲ ਲਈ ਘੁੰਮਦੇ ਹਨ ਫੋਰਸ ਦੀ। ਫੋਰਸ ਤੋਂ ਬਿਨਾਂ ਤਾਂ ਰਿਕਸ਼ੇ ਵਾਲਾ ਵੀ ਇਹਨਾਂ ਦਾ ਕਹਾ ਨਹੀਂ ਮੰਨਦਾ। ਸੋ ਮੈਂ ਦਿਲਸ਼ੇਰ ਸਿੰਘ ਚੰਦੇਲ ਡੀਐਸਪੀ ਇਸ ਗੱਲ ਦੀ ਪੁਰਜੋਰ ਸ਼ਬਦਾਂ ਦੇ ਨਾਲ ਨਿਖੇਧੀ ਕਰਦਾ ਹਾਂ ਔਰ ਮੈਂ ਹਿੰਦੁਸਤਾਨ ਦੀ ਪੁਲਿਸ ਵੱਲੋਂ, ਪੰਜਾਬ ਦੀ ਪੁਲਿਸ ਵੱਲੋਂ, ਚੰਡੀਗੜ੍ਹ ਦੀ ਪੁਲਿਸ ਵੱਲੋਂ ਇਸ ਗੱਲ ਦੀ ਨਿਖੇਧੀ ਕਰਦਾ ਹਾਂ ਤੇ ਰੋਸ ਪ੍ਰਗਟ ਕਰਦਾ ਹਾਂ ਕਿ ਉਹਨਾਂ ਨੂੰ ਇਸ ਤਰ੍ਹਾਂ ਦੇ ਸ਼ਬਦ ਆਪਣੀ ਫੋਰਸ ਬਾਰੇ ਨਹੀਂ ਬੋਲਣੇ ਚਾਹੀਦੇ। ਫੋਰਸ ਦੀ ਵੀ ਆਪਣੀ ਇੱਕ ਡਿਗਨਿਟੀ ਹੈ, ਫੋਰਸ ਦੀ ਵੀ ਆਪਣੀ ਇੱਕ ਜ਼ਮੀਰ ਹੈ, ਫੋਰਸ ਦੀ ਵੀ ਆਪਣੀ ਇੱਕ ਇੱਜ਼ਤ ਹੈ ਔਰ ਉਸ ਡਿਗਨਿਟੀ ਨੂੰ ਬਰਕਰਾਰ ਰੱਖਣਾ ਸਾਡੀ ਜ਼ਿੰਮੇਵਾਰੀ ਹੈ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਸਿੱਧੂ ਸਾਹਿਬ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਰੀ ਪੁਲਿਸ ਫੋਰਸ ਨੂੰ ਸ਼ਰਮਨਾਕ ਕੀਤਾ ਹੈ ਇਸ ਤਰ੍ਹਾਂ ਦੀਆਂ ਗੱਲਾਂ ਕਹਿ ਕੇ, ਸਟੇਜ ਤੇ ਇਸ ਤਰ੍ਹਾਂ ਦੀਆਂ ਗੱਲਾਂ ਕਹਿ ਕੇ ਲੋਕਾਂ ਦੇ ਵਿੱਚ ਪੁਲਿਸ ਦੀ ਬੇਇੱਜ਼ਤੀ ਕੀਤੀ ਹੈ। ਜੈ ਹਿੰਦ, ਜੈ ਭਾਰਤ।
ਆ ਮੁੰਡਾ ਵੇਖੋ, ਪੀਲੀ ਜੈਕਟ ਪਾ ਕੇ ਗਾਡਰ ਵਰਗਾ, ਥਾਣੇਦਾਰ ਨੂੰ ਖੰਗਾਰਾ ਮਾਰੇ, ਪੈਂਟ ਕਰ ਦਿੰਦਾ ਗਿੱਲੀ। ਠੋਕੋ ਤਾੜੀ ਇਹਦੇ ਨਾਂ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਬ ਇੰਸਪੈਕਟਰ ਬਲਵੀਰ ਸਿੰਘ, ਪੰਜਾਬ ਪੁਲਿਸ ਜਲੰਧਰ ਦਿਹਾਤੀ ਤੋਂ ਆਪ ਜੀ ਦੇ ਰੂਬਰੂ ਹੋ ਰਿਹਾ। ਮੈਂ ਪੰਜਾਬ ਪੁਲਿਸ ਦੇ ਖਿਲਾਫ ਸ਼੍ਰੀ ਨਵਜੋਤ ਸਿੰਘ ਸਿੱਧੂ ਜੀ ਹੁਣਾਂ ਵੱਲੋਂ ਜੋ ਕਪੂਰਥਲਾ ਰੈਲੀ ਵਿਖੇ ਇੱਕ ਟਿੱਪਣੀ ਕੀਤੀ ਗਈ ਹੈ, ਜਿਹਨੂੰ ਕੋਈ ਮੈਂ ਦੁਹਰਾਉਣਾ ਨਹੀਂ ਚਾਹੁੰਦਾ, ਇਹ ਬਹੁਤ ਹੀ ਮਾੜੀ ਗੱਲ ਹੈ ਕਿ ਸਾਡੇ ਖਿਲਾਫ ਇਹੋ ਜਿਹੀ ਜਿਹੜੀ ਭਾਸ਼ਾ ਉਹ ਇੱਕ ਬਹੁਤ ਹੀ ਵੱਡੇ ਅਹੁਦੇਦਾਰ ਵੱਲੋਂ ਇਹ ਬੋਲੀ ਗਈ ਹੈ ਔਰ ਮੈਂ ਇਹਦੀ ਘੋਰ ਉਲੰਘਣਾ ਕਰਦਾ ਔਰ ਮੈਂ DGP Punjab ਜੀ ਨੂੰ ਬੇਨਤੀ ਕਰਦਾ ਕਿ DGP ਸਾਹਿਬ, ਪੰਜਾਬ ਪੁਲਿਸ ਦੇ ਅਕਸ ਨੂੰ ਬਿਲਕੁਲ ਖਰਾਬ ਨਾ ਹੋਣ ਦਿੱਤਾ ਜਾਵੇ। ਅਸੀਂ ਆਪਣੇ ਪਰਿਵਾਰਾਂ ਸਮੇਤ ਇਸ ਸਮਾਜ ਦੇ ਵਿੱਚ ਰਹਿੰਦੇ ਹਾਂ। ਸਾਡੇ ਬੱਚੇ ਸਾਨੂੰ ਪੁੱਛਦੇ ਨੇ ਵੀ ਇਹੋ ਜਿਹੀ ਜਿਹੜੀ ਆ ਭਾਸ਼ਾ ਸਾਡੇ ਖਿਲਾਫ ਕਿਉਂ ਬੋਲੀ ਜਾ ਰਹੀ ਹੈ। ਔਰ ਸਾਡੇ ਪੰਜਾਬ ਪੁਲਿਸ ਦੇ ਵਿੱਚ ਮਹਿਲਾ ਸਬ ਇੰਸਪੈਕਟਰ, ASI ਔਰ ਬਹੁਤ ਹੀ ਉੱਚੇ ਰੈਂਕ 'ਤੇ ਪੁਲਿਸ ਅਫਸਰ ਸਾਹਿਬਾਨ ਨੇ ਔਰ ਮੈਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ ਕਿ ਸਿੱਧੂ ਸਾਹਿਬ ਜੀ ਵੱਲੋਂ ਪੂਰੇ ਹੀ ਪੰਜਾਬ ਪੁਲਿਸ ਨੂੰ ਇਹ ਗੱਲ ਕਹੀ ਗਈ ਹੈ, ਨਾ ਕਿ ਇੱਕ ਥਾਣੇਦਾਰ ਨੂੰ ਕਹੀ ਹੈ। ਔਰ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਸਿੱਧੂ ਸਾਹਿਬ ਜੀ, ਅਸੀਂ ਜਿਹੜੇ ਹੈ ਅਸੀਂ ਬਿਲਕੁਲ ਡਰਪੋਕ ਨਹੀਂ ਹੈ, ਅਸੀਂ ਦਲੇਰ ਹਾਂ। ਸਾਡੀ ਦਲੇਰੀ ਦੇ ਕਿੱਸੇ ਪੂਰਾ ਮੁਲਕ ਜਾਣਦਾ, ਕਿੱਦਾਂ ਅਸੀਂ ਦੀਨਾ ਨਗਰ ਕਾਂਡ ਦੇ ਵਿੱਚ ਅਸੀਂ ਦਲੇਰੀ ਨਾਲ ਡਟ ਕੇ ਮੁਕਾਬਲਾ ਕੀਤਾ। ਅੱਤਵਾਦ ਦੇ ਦੌਰਾਨ ਅਸੀਂ ਆਪਣੀ ਜਾਨਾਂ ਦੀ ਪਰਵਾਹ ਨਾ ਕਰਦੇ ਹੋਏ ਇਸ ਮੁਲਕ ਨੂੰ, ਇਸ ਪੰਜਾਬ ਨੂੰ, ਮੇਰੇ ਸੋਹਣੇ ਪੰਜਾਬ ਨੂੰ ਅਸੀਂ ਫਿਰ ਤੋਂ ਹਰਿਆ ਭਰਿਆ ਕੀਤਾ। ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਕਰੋਨਾ ਕਾਲ ਦੇ ਵਿੱਚ ਬਹੁਤ ਵੱਡੇ ਤੋਂ ਵੱਡੇ ਜਿਹੜੇ ਲੋਕ ਸੀ ਨਾ, ਉਹ ਵੀ ਘਰਾਂ ਵਿੱਚ ਵੜ ਗਏ। ਇੱਕ ਪੰਜਾਬ ਪੁਲਿਸ ਹੀ ਹੈ, ਉਹੀ ਸੀ, ਦਿਨ ਰਾਤ ਅਸੀਂ ਆਪਣੀ ਜਾਨਾਂ ਦੀਆਂ ਪਰਵਾਹ ਨਹੀਂ ਕੀਤੀ।
ਜਿੱਥੇ ਕਿਤੇ ਲੋੜਵੰਦਾਂ ਨੂੰ ਲੋੜ ਸੀ, ਚਾਹੇ ਕਰੋਨਾ ਕਾਲ 'ਚ ਉਹ ਆਪ ਸੀ, ਚਾਹੇ ਉਹਨਾਂ ਦੇ ਪਰਿਵਾਰ ਸੀ, ਅਸੀਂ ਉਹਨਾਂ ਦੇ ਘਰ ਜਾ ਜਾ ਕੇ ਉਹਨੂੰ ਖਾਣਾ ਪਹੁੰਚਾਇਆ, ਉਹਨਾਂ ਨੂੰ ਜ਼ਰੂਰੀ ਰਹਿਣ ਸਹਿਣ ਦੀਆਂ ਜਿਹੜੀਆਂ ਚੀਜ਼ਾਂ ਅਸੀਂ ਪਹੁੰਚਾ ਕੇ ਆਏ। ਨਿੱਜੀ ਤੌਰ 'ਤੇ ਵੀ ਆਪਣੀਆਂ ਜੇਬਾਂ ਦੇ ਵਿੱਚੋਂ ਪੈਸੇ ਖਰਚ ਕੇ ਵੀ ਅਸੀਂ ਇਹ ਜਿਹੜਾ ਅਸੀਂ ਕੰਮ ਕਰਦੇ ਰਹੇ ਹਾਂ। ਔਰ ਇੱਕ ਹੋਰ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਜੋ ਇਸ ਟਾਈਮ ਪੰਜਾਬ ਪੁਲਿਸ ਹੈ, ਉਹ ਬਹੁਤ ਕੋਈ ਵਧੀਆ ਦੌਰ 'ਚੋਂ ਨਹੀਂ ਗੁਜ਼ਰ ਰਹੀ। ਸਾਡੀ ਹੌਸਲਾ ਅਫਜ਼ਾਈ ਕਰਨ ਦੀ ਬਜਾਏ ਤੇ ਕੀ ਹੈ ਤੁਸੀਂ ਸਾਡੇ।
ਜਲੰਧਰ ਤੋਂ ਦਵਿੰਦਰ ਸਿੰਘ ਦੀ ਰਿਪੋਰਟ, SMZ news.